ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੱਤਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਤਾਂ ਤੁਹਾਡੇ ਵਾਸਤੇ ਗਾਵਾਂ ਲੈ ਕੇ ਆਏ ਆ ਜੀ ਤੇ ਤਿੰਨ ਬਾਈ ਕੋਲ ਛੋਟੇ ਡੌਗ ਆ ਜੀ, ਟੋਆਏ ਪੌਮ ਦੇ ਬੱਚੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਕੁਲਦੀਪ ਸਿੰਘ ਜੀ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਅਠੱਤੀ ਇਕੱਤੀ ਚਾਰ ਸਤੱਤਰ ਜੀ।
ਠੀਕ ਆ ਵੀਰੇ, ਕਾਲੀ ਗਾਂ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਚੌਥਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ ਜੀ।
ਬੱਚਾ ਜੀ?
ਮਗਰ ਬੱਚਾ ਜੀ ਆ ਖੜਾ ਜੀ।
ਠੀਕ ਹੈ, ਬੱਚੇ ਤੇ ਮਿਲਦੀ ਹੈ ਜੀ?
ਨਹੀਂ ਜੀ, ਬਿਨਾਂ ਬੱਚੇ ਤੋਂ ਮਿਲਦੀ ਹੈ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਇਹਦੇ ਥੱਲੇ ਵੀਹ ਲੀਟਰ ਦੁੱਧ ਤਿਆਰ ਆ ਜੀ, ਮਾਰ ਕੇ ਆਪਦਾ ਦੋ ਟਾਈਮ ਲੈ ਜੇ ਬੰਦਾ। ਦੁੱਧ ਜ਼ਿਆਦੇ ਸੀ, ਚਾਰ ਖਤਮ ਹੋਣ ਕਰਕੇ ਹੁਣ ਦੁੱਧ ਘੱਟ ਗਈ, ਹਾਂਜੀ, ਜਣ ਥਣਾਂ ਦੀ ਓਕੇ ਹੈ ਜੀ।
ਠੀਕ ਹੈ ਜੀ। ਥੋੜਾ ਜਿਹਾ ਘੱਟ ਗਈ। ਥਣਾਂ ਦੀ ਡਨ ਹੈ ਜੀ? ਤੋਰ ਕੇ ਦਿਖਾ ਦੀ ਵੀਰੇ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, ਇੱਕ ਵੱਜ ਕੇ ਤੇ ਬਾਰਾਂ ਮਿੰਟ ਦਾ। ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਸੂਆ ਚੌਥਾ ਸੂਈ ਆ ਜੀ, ਇੱਕ ਮਹੀਨਾ ਤੇ ਪੰਜ ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਆ ਜਾਂਦਾ ਜੀ ਵੱਛਾ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ, ਬਾਈ ਕਹਿੰਦਾ ਸੀ ਵੀਹ ਤੋਂ ਪਲੱਸ ਸੀ, ਥੋੜਾ ਜਿਹਾ ਚਾਰ ਮੁੱਕ ਗਿਆ ਕਰਕੇ ਤਾਂ ਕਰਕੇ ਘਟ ਗਈ ਆ। ਹੁਣ ਨੈਟ ਵੀਹ ਕਿਲੋ ਆਪਦਾ ਕੋਈ ਵੀਰ ਜੋਖ ਕੇ ਲੈ ਜੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਕੱਦ ਕਾਠ ਵੀ ਚੰਗਾ ਆ ਜਾਂਦਾ। ਬਾਕੀ ਅੰਗ ਥੋੜਾ ਜਿਹਾ ਕ੍ਰੋਸ ਆ ਜੀ। ਦੁੱਧ ਸੰਘਣਾ ਹੋਊ ਮੱਝਾਂ ਵਰਗਾ। ਠੰਡੀ ਸੀਲ ਪੂਰੀ ਆ ਵੀਰੇ?
ਜਮਾ ਪੂਰੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਜਾ ਕੋਈ ਚੱਕਰ।
ਠੀਕ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਦੇਣ ਲੈਣ ਜੀ ਅੜਤਾਲੀ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਮਾੜਾ ਮੋਟਾ ਹੋਊਗਾ ਜੀ।
ਠੀਕ ਆ ਜੀ। ਤੇ ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲੇ ਸੂਏ ਸੂਈ ਹੈ, ਜਰਸੀ ਹੈ ਜੀ।
ਠੀਕ ਹੈ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ।
ਠੀਕ ਹੈ, ਏ ਆਈ ਵਗੈਰਾ ਹੋਈ ਹੈ ਜੀ?
ਇੱਕ ਮਹੀਨਾ ਆਪਣਾ ਸੌਰੀ ਦਸ ਕੁ ਦਿਨ ਹੋਏ ਆ ਜੀ ਇਹਨੂੰ।
ਏ ਆਈ ਹੋਈ ਨੂੰ।
ਹਾਂਜੀ, ਦੁੱਧ ਇਸ ਟਾਈਮ ਸੱਤ ਲੀਟਰ ਹੈ ਜੀ।
ਦੁੱਧ ਕਿੰਨਾ ਤਿਆਰ ਆ ਜੀ? ਥਣਾਂ ਦੇ ਡਨ ਆ ਜੀ?
ਜਮਾ ਓਕੇ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ, ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ, ਤਿੰਨ ਸਾਢੇ ਤਿੰਨ ਮਹੀਨੇ ਸਮਾਂ ਹੋ ਗਿਆ ਸੂਈ ਨੂੰ, ਦਸ ਦਿਨ ਹੋ ਗਏ ਏ ਆਈ ਹੋਈ ਨੂੰ। ਦੁੱਧ ਨੈਟ ਸੱਤ ਕਿਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਰੱਬ ਦੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਰੰਗ ਪ੍ਰਿੰਟ ਦੀ ਚੰਗੀ ਆ, ਬਾਕੀ ਸੰਭੀ ਭਲੀ ਵੀ ਚੰਗੀ ਆ, ਠੰਡੀ ਸੀਲ ਪੂਰੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦੀ ਦੇਣ ਲੈਣ ਜਾਂ ਹੈਗਾ ਜੀ ਅਠਾਈ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਮਾੜਾ ਮੋਟਾ ਜਿਹਾ ਹੋ ਜਾਊਗਾ ਜੀ।
ਠੀਕ ਆ ਜੀ, ਇਹਦਾ ਦੇਣ ਲੈਣ ਪ੍ਰਾਈਸ ਹੈਗਾ ਜੀ ਅਠਾਈ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ।
ਬਾਕੀ ਤਿੰਨ ਬੱਚੇ ਆ ਬਾਈ ਕੋਲ। ਇਹ ਜੀ ਮੇਲ ਆ ਕਿ ਫੀਮੇਲ ਆ ਜੀ?
ਇਹ ਮੇਲ ਹੈ ਜੀ ਤਿੰਨੇ।
ਤਿੰਨੇ ਹੀ ਮੇਲ ਆ ਜੀ?
ਹਾਂਜੀ।
ਠੀਕ ਆ, ਉਮਰ ਕਿੰਨੀ ਕੁ ਇਹਨਾਂ ਦੀ ਜੀ?
ਉਮਰ ਇਹਨਾਂ ਦੀ ਪੈਂਤੀ ਦਿਨਾਂ ਦੇ ਹੋ ਗਏ ਜੀ।
ਪੈਂਤੀ ਦਿਨਾਂ ਦੇ ਹੋ ਗਏ।
ਹਾਂਜੀ।
ਠੀਕ ਆ ਜੀ, ਤੇ ਇਹਨਾਂ ਤਿੰਨਾਂ ਦੀ ਡਿਮਾਂਡ ਜੀ?
ਇਹਨਾਂ ਦੀ ਡਿਮਾਂਡ ਫੋਨ ਤੇ ਰੱਖਾਂਗੇ।
ਫੋਨ ਤੇ ਹੋਊਗੀ ਜੀ?
ਹਾਂਜੀ।
ਤੇ ਬਾਕੀ ਇਹ ਪਿਓਰ ਚ ਪੈਂਦੇ ਆ ਜੀ?
ਹਾਂਜੀ, ਇਹ ਪਿਓਰ ਚ ਹੈ ਜੀ।
ਠੀਕ ਆ ਜੀ। ਟੋਏ ਪੈਮ ਜੀ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਹੋਊਗੀ ਜੀ। ਪੈਂਤੀ ਦਿਨ ਇਹਨਾਂ ਦੀ ਉਮਰ ਆ ਜੀ, ਤਿੰਨੇ ਦੇ ਤਿੰਨੇ ਹੀ ਮੇਲ ਆ ਜੀ। ਇਹਨਾਂ ਦੀ ਡਿਮਾਂਡ ਫੋਨ ਤੇ ਰਹਿਣ ਵਾਲੀ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।